ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰੂ ਜੀ ਨੇ ਦੀਨੇ ਕਾਂਗੜ ਨਗਰ ਵਿੱਚ ਪਹੁੰਚਣਾ। ਸਤਿਗੁਰੂ ਜੀ ਕੁਝ ਚਿਰ ਰਹਿ ਕੇ ਰਾਏ ਕੱਲੇ ਕੋਲੋਂ ਤੁਰਨ ਲੱਗੇ ਤਾਂ ਰਾਏ ਕੱਲੇ ਨੇ ਇੱਕ ਸੁੰਦਰ ਘੋੜਾ, ਤਲਵਾਰ, ਢਾਲ ਅਤੇ ਹੋਰ ਹਥਿਆਰ ਸਤਿਗੁਰੂ ਜੀ ਲਈ ਭੇਟਾ ਕੀਤੇ। ਗੁਰੂ ਜੀ ਨੇ ਸਭ ਪ੍ਰਵਾਨ ਕਰ ਲਏ। ਉਸ ਦੇ ਘੋੜੇ ਉੱਤੇ ਸਵਾਰ ਹੋ ਪਏ। ਉਸ ਵੇਲੇ ਤੁਰਕਾਂ ਦਾ ਖ਼ਤਰਾ ਬਹੁਤ ਸਾਰਾ ਟਲ ਗਿਆ ਸੀ। ਨਾਲੇ ਪਿੰਡਾਂ ਵਿੱਚ ਖ਼ਬਰਾਂ ਨਹੀਂ ਆਉਂਦੀਆਂ ਸਨ ਤੇ ਨਾ ਪਿੱਛੋਂ ਬਾਹਰ ਸ਼ਹਿਰ ਨੂੰ ਜਾਂਦੀਆਂ ਸਨ। ਸਤਿਗੁਰੂ ਜੀ ਉੱਥੋਂ ਵਿਦਾ ਹੋ ਕੇ ਮਾਲਵੇ ਨੂੰ ਆ ਗਏ। ਰਾਹ ਵਿੱਚ ਜਿਸ ਨੂੰ ਵੀ ਪਤਾ ਲੱਗਾ, ਉਸ ਨੇ ਸੇਵਾ ਕੀਤੀ। ਚੱਲਦੇ ਚੱਲਦੇ ਦੀਨੇ ਪੁੱਜੇ। ਇਹ ਦੀਨਾ ਨਗਰ ਵੱਡੇ ਪਿੰਡ ਕਾਂਗੜ ਵਿੱਚੋਂ ਨਿਕਲ ਕੇ ਵਸਿਆ ਹੋਇਆ ਸੀ। ਇੱਥੋਂ ਰਾਏ ਜੋਧ ਦੇ ਪੁੱਤਰ ਰਹਿੰਦੇ ਸਨ। ਉਹ ਗੁਰੂ ਘਰ ਦੇ ਪ੍ਰੇਮੀ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਦਸਵੇਂ ਪਾਤਸ਼ਾਹ ਨਵੇਂ ਹੀ ਰੂਪ ਵਿੱਚ ਇੱਥੇ ਆਏ ਹੋਏ ਹਨ ਤਾਂ ਬੜੇ ਖੁਸ਼ ਹੋਏ। ਦੀਨੇ ਦੇ ਚੌਧਰੀ ਲਖਬੀਰ, ਸਮੀਰ ਤੇ ਤਖਤ ਮੱਲ ਸਨ। ਇਹਨਾਂ ਤਿੰਨੇ ਭਰਾ ਸਨ। ਇਹ ਸਾਰੇ ਇਲਾਕੇ ਵਿੱਚ ਇਹਨਾਂ ਦੀ ਬਹਾਦਰੀ ਤੇ ਚੌਧਰ ਦੀ ਚਰਚਾ ਸੀ। ਇਹਨਾਂ ਦਾ ਬਾਬਾ ਰਾਏ ਜੋਧ ਬਹੁਤ ਵੱਡਾ ਸੂਰਮਾ ਸੀ। ਉਸ ਨੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕੀਤੀ ਸੀ। ਗੁਰੂਸਰ ਵਾਲੇ ਯੁੱਧ ਵਿੱਚ ਉਹ ਸਤਿਗੁਰੂ ਜੀ ਵੱਲੋਂ ਤੁਰਕਾਂ ਨਾਲ ਲੜਿਆ ਸੀ। ਸਤਿਗੁਰੂ ਜੀ ਦੇ ਵਰ ਨਾਲ ਆਪਦੇ ਘਰ ਬਰਕਤਾਂ ਆ ਗਈਆਂ ਸਨ। ਲਖਬੀਰ ਤੇ ਸਮੀਰ ਨੂੰ ਸਤਿਗੁਰੂ ਜੀ ਦੇ ਅਨੰਦਪੁਰ ਛੱਡਣ ਤੋਂ ਪਿੱਛੋਂ ਦੇ ਸਾਰੇ ਹਾਲਾਂ ਦਾ ਪਤਾ ਲੱਗ ਗਿਆ। ਉਹਨਾਂ ਇਹ ਵੀ ਸੁਣ ਲਿਆ ਕਿ ਸਤਿਗੁਰੂ ਜੀ ਨੂੰ ਸ਼ਾਹੀ ਬਾਗੀ ਮਿੱਥ ਕੇ ਭਗੌੜਾ ਕਰਾਰ ਦੇ ਦਿੱਤਾ ਹੈ। ਚਾਹੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਹਨ, ਤੁਰਕ ਪਿੱਛਾ ਕਰ ਰਹੇ ਹਨ। ਪਿੰਡ ਦੇ ਚੌਧਰੀ ਨੂੰ ਹੁਕਮ ਹੈ ਕਿ ਉਹ ਸਤਿਗੁਰੂ ਜੀ ਦੀ ਸਹਾਇਤਾ ਨਾ ਕਰਨ। ਸਾਰਾ ਇਤਿਹਾਸ ਸੁਣ ਕੇ ਉਹਨਾਂ ਦੇ ਨੇਤਰੀਂ ਜਲ ਆ ਗਿਆ। ਉਹਨਾਂ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਉਹ ਜ਼ਰੂਰ ਸਤਿਗੁਰੂ ਜੀ ਦੀ ਸਹਾਇਤਾ ਕਰਨਗੇ। ਉਹ ਸਤਿਗੁਰੂ ਜੀ ਦੇ ਸਨਮੁਖ ਪਹੁੰਚੇ। ਸਾਹਿਬਾਂ ਨੇ ਚਰਨਾਂ ਉੱਪਰ ਮੱਥਾ ਟੇਕ ਕੇ ਆਪਣੇ ਆਪ ਦੀ ਜਾਣ ਪਛਾਣ ਕਰਵਾਈ। ਫਿਰ ਬੇਨਤੀ ਕੀਤੀ, ਦਾਤਾ, ਅਸਾਂ ਲੋਕਾਂ 'ਤੇ ਜਿਵੇਂ ਛੇਵੇਂ ਸਤਿਗੁਰੂ ਜੀ ਨੇ ਮਿਹਰ ਕੀਤੀ ਸੀ, ਤਿਵੇਂ ਆਪ ਮਿਹਰ ਕਰੋ। ਅਸਾਂ ਦੇ ਨਗਰ ਵਿੱਚ ਚਰਨ ਪਾਓ, ਅਸਾਂ ਦੇ ਨਗਰ ਪਵਿੱਤਰ ਕਰੋ। ਦੁਖੀਆਂ ਦੇ ਦੁੱਖ ਦੂਰ ਹੋਣ ਤੇ ਕਲਯੁਗੀ ਜੀਵ ਨਾਮ ਦਾਨ ਨਾਲ ਜੀਵਨ ਸੁਧਾਰ ਸਕਣ। ਅਸਾਂ ਦੇ ਬਹੁਤ ਬਹੁਤ ਧੰਨ ਭਾਗ ਹਨ ਜੋ ਆਪ ਇੱਥੇ ਆ ਪੁੱਜੇ। ਅਸੀਂ ਕਲਯੁਗੀ ਤੇ ਪਾਪੀ ਜੀਵ ਸੇਵਾ ਕਰ ਸਕੀਏ। ਅਸਾਂ ਨੂੰ ਸੇਵਾ ਦਾ ਮੌਕਾ ਬਖਸ਼ੋ।
ਲਖਬੀਰ ਦੀ ਜ਼ਬਾਨੋਂ ਇਹ ਸ਼ਬਦ ਸੁਣ ਕੇ ਸਤਿਗੁਰੂ ਜੀ ਦਇਆ ਦੇ ਘਰ ਤੇ ਸਹਿਜ ਸੁਭਾਅ ਮੁਸਕਰਾਏ ਤੇ ਬੋਲੇ, "ਭਾਈ ਸਿੱਖੋ, ਬਚਨ ਤੁਸਾਂ ਦਾ ਠੀਕ ਹੈ, ਪਰ ਅਸੀਂ ਤਾਂ ਸ਼ਾਹੀ ਬਾਗੀ ਹਾਂ। ਅਸਾਂ ਫੈਸਲਾ ਕੀਤਾ ਹੈ ਕਿ ਤੁਰਕਾਂ ਨਾਲ ਯੁੱਧ ਕਰਦੇ ਰਹਿਣਾ ਹੈ, ਕਿਉਂਕਿ ਤੁਰਕ ਧਰਮ ਦਾ ਦੁਸ਼ਮਣ ਹੈ। ਹਿੰਦੂ ਧਰਮ, ਹਿੰਦੂ ਸੱਭਿਅਤਾ ਤੇ ਆਰੀ ਲੋਕਾਂ ਦੀ ਕਿਰਤੀ ਨੂੰ ਨਸ਼ਟ ਕਰੀ ਜਾਂਦਾ ਹੈ। ਤੁਰਕ ਭਾਰਤ ਨੂੰ ਗੁਲਾਮ ਕਰਕੇ ਇੱਥੋਂ ਮਨੁੱਖਤਾ ਦਾ ਅੰਤ ਕਰ ਰਿਹਾ ਹੈ। ਧਰਮ ਦੀ ਖਾਤਰ ਅਸੀਂ ਯੁੱਧ ਕਰ ਰਹੇ ਹਾਂ, ਹੋਰ ਅਸੀਂ ਤਾਂ ਕੋਈ ਮਨੋਰਥ ਨਹੀਂ। ਤੁਸਾਂ ਹੋਏ ਤੁਰਕਾਂ ਦੇ ਬੇਲੀ, ਕਿਉਂਕਿ ਤੁਸਾਂ ਦੇ ਖੇਤ ਹਨ। ਤੁਰਕ ਹਾਕਮਾਂ ਨਾਲ ਤੁਸਾਂ ਦਾ ਨਿੱਤ ਵਾਹ ਪੈਂਦਾ ਹੈ। ਤੁਸਾਂ ਨੂੰ ਤੁਰਕ ਤੰਗ ਕਰੇਗਾ। ਤੁਸੀਂ ਤੁਰਕਾਂ ਨਾਲ ਯੁੱਧ ਨਹੀਂ ਕਰ ਸਕੋਗੇ। ਰਾਤ ਦਿਨ ਡਰ ਰਿਹਾ ਕਰੇਗਾ।" ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਸਮੀਰ ਅੱਗੇ ਹੋਇਆ। ਵੀਰ ਆਸਣ ਹੋ ਕੇ ਉਸ ਨੇ ਕਸਮ ਖਾਧੀ ਤੇ ਬਚਨ ਦਿੱਤਾ, "ਹੇ ਦਾਤਾ, ਜੇ ਅਸੀਂ ਸੱਚਮੁੱਚ ਹੀ ਰਾਏ ਜੋਧ ਦੇ ਪੋਤਰੇ ਹਾਂ ਤਾਂ ਅਸੀਂ ਆਪ ਨੂੰ ਪਾਸ ਰੱਖਾਂਗੇ, ਤੁਰਕਾਂ ਪਾਸੋਂ ਨਹੀਂ ਡਰਾਂਗੇ ਤੇ ਜੇਕਰ ਅਸਾਂ ਨੂੰ ਲੜਨਾ ਪਿਆ ਤਾਂ ਪੁਰਜ਼ਾ-ਪੁਰਜ਼ਾ ਕੱਟ ਮਰਾਂਗੇ। ਅਸੀਂ ਆਪ ਦੇ ਸਿੱਖ ਹਾਂ, ਅਸਾਂ ਦੇ ਸਾਥ ਜ਼ਰੂਰ ਨਗਰ ਚੱਲੋ।" ਜਦੋਂ ਇਉਂ ਚਰਚਾ ਹੋ ਰਹੀ ਸੀ, ਤਦੋਂ ਬਹੁਤ ਸਾਰੇ ਹੋਰ ਵੀ ਨਗਰ ਵਾਸੀ ਉੱਥੇ ਆ ਪੁੱਜੇ। ਬਹੁਤਿਆਂ ਨੇ ਤਾਂ ਸਮਝਿਆ ਕੋਈ ਮੁਸਲਮਾਨ ਫ਼ਕੀਰ ਹੈ, ਪਰ ਜਦੋਂ ਸਿੱਖ ਦੇਖੇ ਤਾਂ ਤਸੱਲੀ ਹੋਈ। ਆਖ਼ਰ ਸਤਿਗੁਰੂ ਜੀ ਨੂੰ ਬਚਨ ਮੰਨਣਾ ਪਿਆ ਤੇ ਆਪ ਦੀਨੇ ਨਗਰ ਵੱਲ ਮੁੜੇ। ਨਗਰ ਦੇ ਵਿੱਚ ਭਾਈ ਦੇਸੂ ਤਰਖਾਣ ਰਾਮਗੜ੍ਹੀਆ ਸਿੱਖ ਸੀ। ਉਸ ਨੇ ਚੁਬਾਰਾ ਲਿੰਪ ਪੋਚ ਕੇ ਰੱਖਿਆ ਹੋਇਆ ਸੀ। ਉਸ ਚੁਬਾਰੇ ਨੂੰ ਸਾਹਿਬਾਂ ਦਾ ਭਾਗ ਲਾਏ ਉੱਥੇ ਉਤਾਰਾ ਹੋ ਗਿਆ। ਨਗਰ ਦੇ ਸਾਰੇ ਮਾਈ ਭਾਈ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਦਰਸ਼ਨ ਕਰਨ ਆਏ। ਰੱਜ ਕੇ ਦਰਸ਼ਨ ਕੀਤੇ ਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਤਿਗੁਰੂ ਜੀ ਪਹਿਲੇ ਦੀ ਤਰ੍ਹਾਂ ਉਪਦੇਸ਼ ਕਰਨ ਲੱਗੇ। ਜੋ ਚੜ੍ਹਾਵਾ ਚੜ੍ਹਿਆ, ਉਸ ਨਾਲ ਗੁਰੂ ਕਾ ਲੰਗਰ ਚੱਲਣ ਲੱਗ ਪਿਆ। ਪਿੰਡ ਵਾਲਿਆਂ ਦੀ ਜ਼ਬਾਨੀ ਖ਼ਬਰਾਂ ਲਾਗੇ ਦੇ ਪਿੰਡਾਂ ਵਿੱਚ ਵੀ ਪਹੁੰਚ ਗਈਆਂ ਕਿ ਬਾਜਾਂ ਵਾਲਾ ਸਤਿਗੁਰੂ ਦੀਨੇ ਪਿੰਡ ਵਿੱਚ ਆਇਆ ਹੈ ਤੇ ਦੇਸੂ ਦੇ ਘਰ ਹੈ। ਲੋਕ ਹੁੰਮ ਹੁਮਾ ਕੇ ਦਰਸ਼ਨ ਕਰਨ ਆਉਣ ਲੱਗੇ। ਦਰਸ਼ਨ ਕਰ ਕਰਕੇ ਨਿਹਾਲ ਹੁੰਦੇ ਗਏ। ਸਵੇਰ ਤੋਂ ਸ਼ਾਮ ਸਤਿਗੁਰੂ ਜੀ ਘੋੜੇ 'ਤੇ ਸਵਾਰ ਹੋ ਕੇ ਸੈਰ ਕਰਨ ਵੀ ਜਾਣ ਲੱਗ ਪਏ। ਸੰਗਤ ਵਿੱਚ ਬੈਠ ਕੇ ਉਪਦੇਸ਼ ਵੀ ਕਰਦੇ। ਦੀਨੇ ਵਿੱਚ ਸਾਹਿਬ ਬੇਫ਼ਿਕਰੀ ਨਾਲ ਰਹਿਣ ਲੱਗੇ। ਇੱਥੇ ਸਮਾਪਤ ਕਰਦੇ ਹਾਂ।